Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਹੁਣ ਕੌਣ-ਕੌਣ ਸ਼ਾਮਲ ਆ, ਕੱਲ੍ਹ ਜਿਹੜਾ ਸੁਪਰ ਟਿਊਜ਼ਡੇ ਸੀ ਉਸ ਤੋਂ ਬਾਅਦ ਸਥਿਤੀ ਕੀ ਆ। ਦੂਜੀ ਗੱਲਬਾਤ ਕਰਨੀ ਆ ਕਿ ਅਮਰੀਕਾ ਦੇ ਵਿੱਚ ਸਮੁੰਦਰ ਦੇ ਕੰਢੇ ਵਸੇ ਸ਼ਹਿਰ ਖਤਰੇ ਦੇ ਵਿੱਚ ਨੇ। ਤੀਜੀ ਗੱਲਬਾਤ ਕਰਨੀ ਆ, ਉੱਨੀ ਸੌ ਛਿਆਸੀ ਦੇ ਵਿੱਚ ਇੱਕ ਕਤਲ ਹੋਇਆ ਸੀ, ਉਸ ਵਿਅਕਤੀ ਨੂੰ ਕੱਲ੍ਹ ਸਜ਼ਾ ਦਿੱਤੀ ਗਈ, ਕੱਲ੍ਹ ਫੜਿਆ ਗਿਆ ਉਹਨੂੰ। ਤੇ ਇੱਕ ਵਿਅਕਤੀ ਨੇ ਕਰੋਨੇ ਦੇ ਦੋ ਸੌ ਸਤਾਰਾਂ ਟੀਕੇ ਲਵਾਏ ਆ, ਉਹਦੀ ਕੀ ਹਾਲਤ ਆ। ਤੇ ਨਿਊਯਾਰਕ ਦੇ ਸਬਵੇ ਦੇ ਵਿੱਚ ਨੈਸ਼ਨਲ ਗਾਰਡ ਨੂੰ ਤਾਇਨਾਤ ਕੀਤਾ ਜਾ ਰਿਹਾ। ਤੇ ਟੈਕਸਸ ਦੀ ਸਾਬਕਾ ਲਾਇਬ੍ਰੇਰੀਅਨ ਨੇ ਸਰਕਾਰ ਦੇ ਉੱਤੇ ਕੇਸ ਕੀਤਾ, ਇਹ ਵੀ ਮਾਮਲਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ, ਇਸ ਵੇਲੇ ਅਮਰੀਕਾ ਦੇ ਰਾਸ਼ਟਰਪਤੀ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਕਿਹੜੇ ਕਿਹੜੇ ਲੋਕ ਸ਼ਾਮਲ ਨੇ, ਕੌਣ ਕੌਣ ਇਸ ਵੇਲੇ ਰਹਿ ਗਿਆ। ਕੱਲ੍ਹ ਦੇ ਜਦੋਂ ਜਿਹੜਾ ਸਾਡਾ ਸੀਗਾ ਸੁਪਰ ਟਿਊਜ਼ਡੇ ਜਿਹਨੂੰ ਕਹਿੰਦੇ ਆ, ਸਟੇਟਾਂ ਦੇ ਕਿੰਨੀਆਂ ਸਟੇਟਾਂ ਦੇ ਵਿੱਚ ਇਕੱਠੇ ਕੱਲ੍ਹ ਪ੍ਰਾਇਮਰੀ ਸੀਗੀਆਂ, ਉਹਦੇ ਤੋਂ ਬਾਅਦ ਜਿਹੜੀ ਇਹ ਕੈਂਪੇਨ ਸੀ ਤੇ ਸੁਪਰ ਟਿਊਜ਼ਡੇ ਤੋਂ ਬਾਅਦ ਜਦੋਂ ਸਾਬਕਾ ਜਿਹੜੀ ਸਾਊਥ ਕੈਰੋਲੀਨਾ ਦੀ ਗਵਰਨਰ ਆ ਨਿੱਕੀ ਹੇਲੀ, ਉਹਨੇ ਆਪਣੀ ਬਿਡ ਡਰੋਪ ਕਰ ਲਈ ਤੇ ਉਹ ਦੌੜ ਦੇ ਵਿੱਚੋਂ ਬਾਹਰ ਹੈਗੀ ਤੇ ਵਾਈਟ ਹਾਊਸ ਦੀ ਜਿਹੜੀ ਦੌੜ ਸੀਗੀ ਉਹਦੇ ਵਿੱਚੋਂ ਬਾਹਰ ਹੋ ਗਈ ਤੇ ਉਹਦੇ ਵਿੱਚ ਸਿਰਫ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਇਸ ਵੇਲੇ ਰਹਿ ਗਏ ਆ ਤੇ ਜਿਹੜੀ ਨੋਮੀਨੇਸ਼ਨ ਆ ਉਹਨਾਂ ਨੇ ਲਗਭਗ ਉਹਨਾਂ ਦੀ ਤੈਅ ਆ ਤੇ ਹੁਣ ਸਿੱਧਾ ਸਿੱਧਾ ਉਹ ਪ੍ਰੈਜ਼ੀਡੈਂਟ ਬਾਈਡਨ ਨੂੰ ਚੈਲੰਜ ਕਰਨਗੇ ਦੂਜੇ ਪਾਸੇ ਇਹਦੀ ਦੂਜੇ ਟਰਮ ਦੇ ਲਈ, ਰੀ ਇਲੈਕਸ਼ਨ ਦੇ ਲਈ। ਹੁਣ ਇੱਥੇ ਇਹ ਦੇਖਣ ਵਾਲੀ ਗੱਲ ਆ ਕਿ ਇਸ ਵੇਲੇ ਕੀ ਸਥਿਤੀ ਆ, ਕੌਣ-ਕੌਣ ਇਸ ਦੌੜ ਦੇ ਵਿੱਚ ਰਹਿ ਗਿਆ ਇਸ ਵੇਲੇ। ਹਾਲਾਂਕਿ ਕਾਫੀ ਸਮਾਂ ਪਹਿਲਾਂ ਤੋਂ ਇਹ ਗੱਲਬਾਤ ਕਲੀਅਰ ਸੀ ਵੀ ਜਿਹੜਾ ਮੁੱਖ ਉਮੀਦਵਾਰ ਇੱਕ ਪਾਸੋਂ ਡੈਮੋਕਰੈਟਸ ਵੱਲੋਂ ਜੋ ਬਾਈਡਨ ਨੇ ਬਣਨਾ ਤੇ ਕਾਫੀ ਜ਼ਿਆਦਾ ਪਹਿਲਾਂ ਹੀ ਲੋਕਾਂ ਨੂੰ ਕਲੀਅਰ ਸੀ ਕਿ ਰਿਪਬਲਿਕਨ ਵੱਲੋਂ ਡੋਨਲਡ ਟਰੰਪ ਨੇ ਬਣਨਾ। ਤੁਹਾਨੂੰ ਯਾਦ ਹੋਊਗਾ ਜਦੋਂ ਆਇਓਵਾ ਕੌਕਸਸ ਹੋਏ ਸੀ, ਉਹਦੇ ਤੋਂ ਬਾਅਦ ਨੋਮੀਨੇਸ਼ਨ ਦਾ ਪ੍ਰੋਸੈਸ ਸਟਾਰਟ ਹੋਇਆ ਸੀ ਪੰਦਰਾਂ ਜਨਵਰੀ ਤੋਂ। ਸਭ ਤੋਂ ਪਹਿਲਾਂ ਆਇਓਵਾ ਤੋਂ ਇਹ ਗੱਲਬਾਤ ਸ਼ੁਰੂ ਹੋਈ ਸੀ, ਜਿੱਥੋਂ ਉਦੋਂ ਠੰਡ ਵੀ ਬਹੁਤ ਸੀ ਔਰ ਹਜ਼ਾਰਾਂ ਹੀ ਜਿਹੜੇ ਰਿਪਬਲਿਕਨ ਸੀਗੇ ਬਾਹਰ ਆ ਕੇ ਉਹਨਾਂ ਨੇ ਜਿਹੜੀ ਆਪਣੀ ਵੋਟ ਪਾਈ ਸੀ ਤੇ ਡੋਨਲਡ ਟਰੰਪ ਨੂੰ ਪਹਿਲੇ ਨੰਬਰ ਦੇ ਉੱਤੇ ਆਇਓਵਾ ਦੇ ਵਿੱਚ ਹੀ ਰੱਖਿਆ ਸੀ। ਆਇਓਵਾ ਕੌਕਸਸ ਬਹੁਤ ਪ੍ਰਸਿੱਧ ਆ ਤੇ ਉੱਥੋਂ ਹੀ ਲੋਕਾਂ ਨੇ ਅੰਦਾਜ਼ੇ ਲਾ ਲਏ ਸੀ। ਜਿਹੜੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਆ, ਉਹ ਉਸ ਵੇਲੇ ਦੂਜੇ ਨੰਬਰ ਦੇ ਉੱਤੇ ਆਏ ਸੀ ਤੇ ਸਾਬਕਾ ਜਿਹੜੀ ਯੂ ਐਸ ਅੰਬੈਸਡਰ ਨਿੱਕੀ ਹੇਲੀ ਆ ਉਹ ਤੀਜੇ ਨੰਬਰ ਦੇ ਉੱਤੇ ਰਹਿ ਗਈ ਸੀ। ਜਿਹੜੀ ਨਿਊ ਹੈਂਪਸ਼ਾਇਰ ਦੀ ਸੀਗੀ, ਉਹਦੇ ਤੋਂ ਦੋ ਦਿਨ ਪਹਿਲਾਂ ਜਨਵਰੀ ਇੱਕੀ ਨੂੰ ਰੌਨ ਡਿਸੈਂਟਸ ਨੇ ਅਨਾਉਂਸ ਕਰ ਦਿੱਤਾ ਸੀ ਵੀ ਮੈਂ ਡ੍ਰੌਪ ਇਹਨੂੰ ਕਰ ਰਿਹਾ ਆਪਣੀ ਬਿਡ ਨੂੰ ਤੇ ਮੇਰੀ ਸਿੱਧੀ ਸਪੋਰਟ ਡੋਨਲਡ ਟਰੰਪ ਦੇ ਲਈ ਆ। ਤੇ ਹੁਣ ਦੋ ਹੀ ਉਮੀਦਵਾਰ ਰਹਿ ਗਏ ਸੀ ਉਸ ਵੇਲੇ, ਇੱਕ ਪਾਸੇ ਨਿੱਕੀ ਹੇਲੀ ਤੇ ਉਹਨਾਂ ਦੇ ਨਾਲ ਡੋਨਲਡ ਟਰੰਪ। ਨਿੱਕੀ ਹੇਲੀ ਬੜਾ ਸਮਾਂ ਪਹਿਲਾਂ ਉਡੀਕਿਆ ਜਾ ਰਿਹਾ ਸੀ ਕਿ ਉਹਨਾਂ ਨੇ ਆਪਣੀ ਬਿਡ ਡ੍ਰੌਪ ਕਰ ਲੈਣੀ ਆ।
ਪਰ ਉਹ ਡ੍ਰੌਪ ਨਹੀਂ ਕੀਤੀ ਸੀ। ਰੌਨ ਡਿਸੈਂਟਸ ਜਿਹੜੇ ਆ, ਉਹ ਜਦੋਂ ਐਗਜ਼ਿਟ ਕਰਕੇ ਗਏ ਸੀ ਤੇ ਸਿੱਧਾ ਇਹਨਾਂ ਦਾ ਆਪਸ ਦੇ ਵਿੱਚ ਕਿੰਨੀ ਜਿਹੜੀ ਐਡ ਇਹਨਾਂ ਨੇ ਕੈਂਪੇਨ ਦੇ ਵਿੱਚ ਲਾਈ ਸੀ ਨਿੱਕੀ ਹੇਲੀ ਨੇ ਡੋਨਲਡ ਟਰੰਪ ਦੇ ਖਿਲਾਫ, ਤੇ ਕਿੰਨੀ ਡੋਨਲਡ ਟਰੰਪ ਨੇ ਜਿਹੜਾ ਨਿੱਕੀ ਹੇਲੀ ਨੂੰ ਟਾਰਗੇਟ ਕੀਤਾ ਸੀ ਕਈ ਤਰੀਕਿਆਂ ਦੇ ਨਾਲ, ਵੱਖ-ਵੱਖ ਤਰੀਕਿਆਂ ਦੇ ਨਾਲ। ਅਲਟੀਮੇਟਲੀ ਜਿਹੜੇ ਨਿੱਕੀ ਹੇਲੀ ਦੇ ਯਤਨ ਸੀਗੇ, ਉਹ ਡੋਨਲਡ ਟਰੰਪ ਦੇ ਹੋਲਡ ਨੂੰ ਹਿਲਾ ਨਹੀਂ ਸਕੇ ਤੇ ਜਿਹੜੀ ਹੈਂਪਸ਼ਾਇਰ ਦੀ ਪ੍ਰਾਇਮਰੀ ਸੀਗੀ ਉੱਥੇ ਤੇ ਅੱਗੇ ਚੱਲ ਕੇ ਇਹ ਸਾਰੀਆਂ ਥਾਵਾਂ ਦੇ ਉੱਤੇ ਪਿੱਛੇ ਜਾਂਦੇ ਰਹੇ। ਹੁਣ ਦੇਖਣਾ ਇਹ ਹੋਊਗਾ, ਦੇਖਿਆ ਜਿਹੜੀ ਵੀ ਇਸ ਵੇਲੇ ਦੌੜ ਦੇ ਵਿੱਚ ਕੌਣ ਸ਼ਾਮਲ ਹੈ। ਸਭ ਤੋਂ ਪਹਿਲਾਂ ਤਾਂ ਡੈਮੋਕ੍ਰੈਟ ਵੱਲੋਂ ਪ੍ਰੈਜ਼ੀਡੈਂਟ ਬਾਈਡਨ ਨੇ ਕਈ ਮਹੀਨੇ ਪਹਿਲਾਂ ਕਹਿੰਦੇ ਰਹੇ ਕਿ ਅਸੀਂ ਸੋਚਦੇ ਹਾਂ, ਕਰਦੇ ਹਾਂ, ਖੜੇ ਹੋਣਾ ਕਿ ਨਹੀਂ ਹੋਣਾ, ਪਰ ਆਖਰਕਾਰ ਉਹਨਾਂ ਨੇ ਪਿਛਲੇ ਸਾਲ ਅਪ੍ਰੈਲ ਦੇ ਵਿੱਚ ਹੀ ਕਿਤੇ ਨਾ ਕਿਤੇ ਇਹਨੂੰ ਅਨਾਉਂਸ ਕਰ ਦਿੱਤਾ ਸੀ। ਉਸ ਵੇਲੇ ਇਹ ਆ ਗਿਆ ਸੀ, ਇੱਕ ਤਿੰਨ ਮਿੰਟ ਦੀ ਲੰਮੀ ਵੀਡੀਓ ਪਾ ਕੇ ਉਹਨੇ ਅਨਾਉਂਸ ਕੀਤਾ ਸੀ ਵੀ ਮੈਂ ਚੋਣ ਲੜ ਰਿਹਾ ਹਾਂ। ਇਹਨਾਂ ਦੀ ਉਮਰ ਕਰਕੇ ਕਾਫੀ ਕ੍ਰਿਟਿਸਿਜ਼ਮ ਹੁੰਦਾ ਕਿ ਏਜ ਜ਼ਿਆਦਾ ਆ, ਕਈ ਵਾਰੀ ਇਹ ਭੁੱਲ ਜਾਂਦੇ, ਆਪਣੇ ਬੇਟੇ ਦੀ ਮੌਤ ਦੇ ਸਾਲ ਨੂੰ ਭੁੱਲ ਗਏ। ਇੱਕ ਇੰਟਰਵਿਊ ਦੇ ਵਿੱਚ ਜਦੋਂ ਵਾਈਸ ਪ੍ਰੈਜ਼ੀਡੈਂਟ ਸੀਗੇ ਉਸ ਸਾਲ ਨੂੰ ਭੁੱਲ ਗਏ, ਪਰ ਫਿਰ ਵੀ ਕੁਦਰਤੀ ਤੌਰ ਦੇ ਉੱਤੇ ਵੱਡਾ ਨਾਂ ਇਹਨਾਂ ਦਾ ਤੇ ਇੱਕ ਵੱਡੇ ਜਿਹੜੇ ਉਮੀਦਵਾਰ ਵਜੋਂ ਇਹਨਾਂ ਨੂੰ ਦੇਖਿਆ ਜਾ ਰਿਹਾ ਕਿ ਨੋਮੀਨੇਸ਼ਨ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੱਤ ਜਾਣੀ ਹੈ, ਇਸ ਤਰੀਕੇ ਦੇ ਨਾਲ ਆਸ ਕੀਤੀ ਜਾ ਰਹੀ ਹੈ। ਦੂਜੇ ਪਾਸੇ ਇਹਨਾਂ ਦੇ ਉਲਟ ਇਸ ਵੇਲੇ ਡੋਨਲਡ ਟਰੰਪ ਨੇ ਰਿਪਬਲਿਕਨ ਦੇ, ਉਹਨਾਂ ਬਾਰੇ ਅਸੀਂ ਜਾਣਦੇ ਹਾਂ ਕਿ ਜਿਹੜੀ ਪਿਛਲੇ ਸਮੇਂ ਦੇ ਵਿੱਚ ਗੱਲਬਾਤ ਜਿਸ ਤਰੀਕੇ ਦੇ ਨਾਲ ਹੋਈ ਆ ਤੇ ਟਰੰਪ ਦੇ ਉੱਤੇ ਕਿੰਨੇ ਚਾਰਜ ਲੱਗੇ ਆ। ਕਹਿੰਦੇ ਸੀ ਇਹਨਾਂ ਨੂੰ ਵੀ ਸ਼ਾਇਦ ਗੱਲ ਗੜਬੜ ਹੋ ਸਕਦੀ ਆ, ਪਰ ਫਿਰ ਵੀ ਕਿੰਨੇ ਚਾਰਜਸ ਤੋਂ ਬਾਅਦ ਜਿਹੜਾ ਇਹਨਾਂ ਦੀ ਇੰਡਿਕਟਮੈਂਟ ਜਾਂ ਉਹ ਸਾਰੇ ਕੁਝ ਤੋਂ ਬਾਅਦ ਇਹਨਾਂ ਦਾ ਨਾਂ ਫਿਰ ਵੀ ਸਾਹਮਣੇ ਰਿਹਾ ਤੇ ਹੁਣ ਅਲਟੀਮੇਟਲੀ ਨਿੱਕੀ ਹੇਲੀ ਤੇ ਰੌਨ ਡਿਸੈਂਟਸ ਦੇ ਬਾਹਰ ਹੋਣ ਦੇ ਨਾਲ ਇਹ ਦੌੜ ਦੇ ਵਿੱਚ ਰਹਿ ਗਏ ਆ। ਡੈਮੋਕ੍ਰੈਟ ਵਾਲੇ ਪਾਸੇ ਜੋ ਬਾਈਡਨ ਦੇ ਨਾਲ ਅਜੇ ਵੀ ਜਿਹੜੇ ਲੜ ਰਹੇ ਨੇ election Dean Phillips, Dean Phillips congressman ਆ ਮਿਨੀਸੋਟਾ ਤੋਂ। ਸੋ ਹੁਣ ਇੱਕ ਤੇ ਡੋਨਲਡ ਟਰੰਪ ਹੈਗੇ ਰਿਪਬਲਿਕਨ ਵੱਲੋਂ ਇਕੱਲੇ ਹੀ, ਡੈਮੋਕ੍ਰੈਟਸ ਵੱਲੋਂ ਜੋ ਬਾਈਡਨ ਤੇ ਜੋ ਬਾਈਡਨ ਦੇ ਨਾਲ ਡੀਨ ਫਿਲਿਪਸ ਕਾਂਗਰਸਮੈਨ ਮਿਨੀਸੋਟਾ ਤੋਂ। ਪਿਛਲੇ ਸਾਲ ਅਕਤੂਬਰ ਦੇ ਵਿੱਚ ਅਨਾਉਂਸ ਕੀਤਾ ਸੀ ਵੀ ਜੋ ਬਾਈਡਨ ਨੂੰ ਮੈਂ ਚੈਲੰਜ ਕਰਨਾ ਆ ਜਿਹੜੀ ਇਸ ਨੋਮੀਨੇਸ਼ਨ ਦੇ ਵਿੱਚ, ਤੇ ਇਹ ਉਹ ਕਹਿੰਦੇ ਜਿਹੜਾ ਟਾਈਮ ਹੈਗਾ ਆ ਕਿ ਇੱਕ ਨਵੀਂ ਜਨਰੇਸ਼ਨ ਜਿਹੜੀ ਆ ਉਹ ਪਾਰਟੀ ਨੂੰ ਲੀਡ ਕਰੇ। ਉਹ ਕਹਿੰਦੇ ਜਿਹੜੇ ਪ੍ਰੈਜ਼ੀਡੈਂਟ ਨੇ ਬਹੁਤ ਚੰਗਾ ਕੰਮ ਕਰ ਲਿਆ, ਠੀਕ ਆ, ਬਹੁਤ ਵਧੀਆ ਕਰ ਲਿਆ, ਤੇ ਹੁਣ ਇਹਨਾਂ ਦੀ ਵਾਰੀ ਨਹੀਂ ਆ ਤੇ ਹੁਣ ਅੱਗੇ ਸਾਡੀ ਵਾਰੀ ਆ। ਤੇ ਇਹ ਮਿਨੀਸੋਟਾ ਤੋਂ ਚੁਰੰਜਾ ਸਾਲ ਇਹਨਾਂ ਦੀ ਫਿਲਿਪਸ ਦੀ ਉਮਰ ਆ ਤੇ ਇਹ ਪਾਰਟੀ ਦੇ ਵਿੱਚ ਆ ਗਏ ਸੀ ਤੇ ਹਜੇ ਵੀ ਦੌੜ ਦੇ ਵਿੱਚ ਨੇ। ਦੂਜਾ ਦੋਸਤੋ ਉਮੀਦਵਾਰ ਮੈਰੀਅਨ ਵਿਲੀਅਮਸਨ, ਮੈਰੀਅਨ ਵਿਲੀਅਮਸਨ ਜਿਹੜੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਆ, ਇਹਨਾਂ ਨੇ ਪਹਿਲਾਂ ਵੀ ਇਹਦੇ ਵਿੱਚ ਆਏ ਸੀਗੇ, ਮਿਸ਼ੀਗਨ ਤੋਂ ਆ, ਤੇ ਫੈਬਰੂਅਰੀ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਇਹਨਾਂ ਨੂੰ ਜਿਹੜੀ ਕਿ ਡੋਨਲਡ ਟਰੰਪ ਆ ਉਹ ਕਹਿੰਦੇ ਸੀ ਇਨਕਲਾਈਨ ਦੇ ਉੱਤੇ ਆ, ਤਾਂਹ ਨੂੰ ਚੜ੍ਹ ਰਹੇ ਆ, ਜਿਹੜੇ ਬਾਈਡਨ ਨੇ ਇਹ ਡਿਕਲਾਈਨ ਦੇ ਉੱਤੇ ਆ।
ਇਹ ਥੱਲੇ ਨੂੰ ਆ ਰਹੇ ਆ। ਤੇ ਇਹਨਾਂ ਨੇ ਕਿਹਾ ਸੀ ਵੀ ਜਿਹੜੀ ਇੱਕ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਈ ਸੀ ਕਿ ਮੈਂ ਇਸ ਕੈਂਪੇਨ ਦੇ ਵਿੱਚ ਸ਼ਾਮਲ ਆ ਤੇ ਮੈਂ ਇਹ ਚੋਣ ਜਿਹੜੀ ਆ ਲੜਨੀ ਆ, ਤੇ ਇਸ ਵੇਲੇ ਵੀ ਇਕਹੱਤਰ ਸਾਲਾ ਵਿਲੀਅਮਸਨ ਜਿਹੜੀ ਦੌੜ ਦੇ ਵਿੱਚ ਸ਼ਾਮਲ ਆ ਡੈਮੋਕ੍ਰੇਟ ਨੋਮੀਨੇਸ਼ਨ ਦੇ ਲਈ। ਪਹਿਲਾਂ ਵੀ ਇੱਕ ਵਾਰੀ ਲੜੀ ਸੀ ਪਰ ਗੱਲਬਾਤ ਨਹੀਂ ਬਣੀ ਸੀ। ਸੋ ਇਹ ਤਿੰਨ ਉਮੀਦਵਾਰ ਜਿਹੜੇ ਇਸ ਵੇਲੇ ਇਹਨਾਂ ਦੇ ਵਿੱਚ ਕਹੇ ਜਾ ਸਕਦੇ ਆ ਕਿ ਤਿੰਨ ਉਮੀਦਵਾਰ ਨੇ ਜਿਹੜੇ ਇਸ ਵੇਲੇ ਲੜ ਰਹੇ ਆ। ਅਗਲੀ ਜਿਹੜੇ ਇਸ ਵੇਲੇ ਇੰਡੀਪੈਂਡੈਂਟ ਉਮੀਦਵਾਰ ਵੀ ਇਹਦੇ ਵਿੱਚ ਸ਼ਾਮਲ ਨੇ। ਸੋ ਰਿਪਬਲਿਕਨ ਵੱਲੋਂ ਡੋਨਲਡ ਟਰੰਪ ਤੇ ਇਹ ਤਿੰਨ ਉਮੀਦਵਾਰ ਡੈਮੋਕ੍ਰੈਟਸ ਵੱਲੋਂ। Independent Cornel West, Cornel West professor ਆ ਤੇ ਕਾਫੀ ਪ੍ਰੋਗਰੈਸਿਵ ਐਕਟਿਵਿਸਟ ਆ ਤੇ ਗ੍ਰੀਨ ਪਾਰਟੀ ਦੇ ਲਈ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਰਨ ਕਰਨਾ, ਪਰ ਬਾਅਦ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਵੀ ਪਿਛਲੇ ਸਾਲ ਅਕਤੂਬਰ ਦੇ ਵਿੱਚ ਹੀ ਅਨਾਉਂਸ ਕਰ ਦਿੱਤਾ ਸੀ। ਸੋ ਇਹ ਵੀ ਇਸ ਵੇਲੇ ਇਸ ਦੌੜ ਦੇ ਵਿੱਚ ਸ਼ਾਮਲ ਨੇ ਕਾਰਨਲ ਵੈਸਟ। ਹਾਲਾਂਕਿ ਕੋਈ ਐਡੇ ਜ਼ਿਆਦਾ ਚਾਂਸ ਜਾਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਆ, ਪਰ ਕਿਉਂਕਿ ਇਹ ਦੌੜ ਦੇ ਵਿੱਚ ਸ਼ਾਮਲ ਨੇ ਤੇ ਇਹਨਾਂ ਦਾ ਜ਼ਿਕਰ ਕਰਨਾ ਵੀ ਬਣਦਾ ਆ। ਇੱਕ ਇੰਡੀਪੈਂਡੈਂਟ ਨੇ Robert F Kennedy junior. Robert F Kennedy junior ਜਿਹੜੇ ਐਂਟੀ ਵੈਕਸੀਨ ਐਕਟਿਵਿਸਟ ਤੇ ਉਸ ਵੈਕਸੀਨ ਦੇ ਮਾਮਲੇ ਦੇ ਵਿੱਚ ਇਹਨਾਂ ਦਾ ਨਾਮ ਬਹੁਤ ਪ੍ਰਸਿੱਧ ਹੋਇਆ ਸੀ। ਸਭ ਤੋਂ ਵੱਡੇ ਜਿਹੜੇ ਅਮਰੀਕਾ ਦੇ ਪੋਲੀਟੀਕਲ ਪਰਿਵਾਰ ਨੇ, ਜਿਹੜੀਆਂ ਪੋਲੀਟੀਕਲ ਫੈਮਲੀਜ਼ ਨੇ, ਉਹਨਾਂ ਦੇ ਵਿੱਚੋਂ ਇੱਕ ਆ। ਪਿਛਲੇ ਸਾਲ ਇਹਨਾਂ ਨੇ ਅਨਾਉਂਸ ਕੀਤਾ ਸੀ ਵੀ ਮੈਂ ਡੈਮੋਕ੍ਰੈਟਸ ਵਜੋਂ ਰਨ ਕਰਨਾ ਹੈ, ਪਰ ਉਹਦੇ ਤੋਂ ਬਾਅਦ ਸਪੋਰਟ ਜਿਹੜੀ ਆ ਨਹੀਂ ਮਿਲੀ ਤੇ ਇਹਨਾਂ ਨੇ ਕਿਹਾ ਵੀ ਇਹ ਆਪਣੀ ਕੈਂਪੇਨ ਨੂੰ ਐਜ਼ ਅ ਇੰਡੀਪੈਂਡੈਂਟ ਜਾਰੀ ਰੱਖਣਗੇ, ਕਿਉਂਕਿ ਉਹਦੇ ਵਿੱਚ ਸ਼ਾਮਲ ਰਹਿਣ ਦੇ ਲਈ ਉਮੀਦਵਾਰ ਰਾਸ਼ਟਰਪਤੀ ਦੇ ਉਮੀਦਵਾਰ ਬਣੇ ਰਹਿਣ ਦੇ ਲਈ ਵੀ ਇੱਕ ਮਿਨੀਮਮ ਤੁਹਾਨੂੰ ਸਪੋਰਟ ਚਾਹੀਦੀ ਹੈ ਜਿਹੜੀ ਸਾਰਿਆਂ ਨੂੰ ਨਹੀਂ ਮਿਲਦੀ। ਸੋ ਇਹ ਇੰਡੀਪੈਂਡੈਂਟ ਇਸ ਵੇਲੇ ਲੜ ਰਹੇ ਆ। ਤੇ ਤੁਹਾਨੂੰ ਯਾਦ ਹੋਊਗਾ ਕਿ ਜਿਹੜੇ ਕੈਨੇਡੀ ਨੇ ਇਹ ਭਤੀਜੇ ਨੇ ਪ੍ਰੈਜ਼ੀਡੈਂਟ ਜੌਨ ਐਫ ਕੈਨੇਡੀ ਦੇ, ਤੇ ਜਿਹੜੇ ਹੈਗੇ ਨੇ ਉਹਨਾਂ ਦੇ ਭਰਾ ਰਾਬਰਟ ਐਫ ਕੈਨੇਡੀ ਉਹਨਾਂ ਦੇ ਇਹ ਬੇਟੇ ਨੇ। ਕਾਫੀ ਚਰਚਾ ਦੇ ਵਿੱਚ ਇਹ ਰਹੇ ਆ ਪਿਛਲੇ ਸਮੇਂ ਤੋਂ। ਵੈਕਸੀਨ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਦੀ ਜਿਹੜਾ ਚਰਚਾ ਜਿਹੜੀ ਉਹ ਆਈ ਸੀ। ਹੁਣ ਇਹ ਤੇ ਜਿਹੜੇ ਇਸ ਵੇਲੇ ਹੈਗੇ ਆ ਪ੍ਰੈਜ਼ੀਡੈਂਟ ਦੀ ਚੋਣ ਜਿਹੜੇ ਉਹਦੇ ਵਿੱਚ ਜਿਹੜੇ ਸ਼ਾਮਲ ਨੇ ਇਹ ਟੋਟਲ ਉਮੀਦਵਾਰ। ਇਹਨਾਂ ਤੋਂ ਬਿਨਾਂ ਇੱਕ ਲਿਸਟ ਉਹ ਵੀ ਆ ਜਿਹੜੇ ਅਨਾਉਂਸ ਕੀਤਾ ਸੀ ਬਾਅਦ ਦੇ ਵਿੱਚ ਛੱਡ ਗਏ। ਰੌਨ ਡਿਸੈਂਟਸ ਫਲੋਰੀਡਾ ਦੇ ਗਵਰਨਰ, ਅਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਇਹਨਾਂ ਨੇ ਆਇਓਵਾ ਕਾਕਸ ਤੋਂ ਬਾਅਦ ਹੀ ਛੱਡ ਦਿੱਤੀ ਸੀ। ਐਸਾ ਹਸਚਨ ਐਸਾ ਹਸਚਨ ਸਾਬਕਾ ਗਵਰਨਰ ਨੇ ਅਰਕੈਂਸਸ ਦੇ, ਤੇ ਇਹ ਜਿਹੜੇ ਰਿਪਬਲਿਕਨ ਸੀਗੇ ਚੌਥੇ ਰਿਪਬਲਿਕਨ ਸੀ ਜਿਨ੍ਹਾਂ ਨੇ ਅਨਾਉਂਸ ਕੀਤੀ ਸੀ ਆਪਣੀ ਪ੍ਰੈਜ਼ੀਡੈਂਸ਼ੀਅਲ ਬਿਡ, ਤੇ ਇਹ ਰੇਸ ਦੇ ਵਿੱਚ ਦੋ ਅਪ੍ਰੈਲ ਨੂੰ ਆਏ ਸੀ ਤੇ ਬਾਅਦ ਵਿੱਚ ਇਹਨਾਂ ਨੇ ਕੈਂਪੇਨ ਖਤਮ ਕਰ ਲਈ ਸੀ ਆਇਓਵਾ ਕਾਕਸ ਤੋਂ ਕਿ ਕਿਉਂਕਿ ਪੰਜਵੇਂ ਨੰਬਰ ਦੇ ਉੱਤੇ ਰਹੇ ਸੀ ਤੇ ਟਰੰਪ ਦੇ ਹੱਕ ਦੇ ਵਿੱਚ ਜਾ ਕੇ ਇਹਨਾਂ ਨੇ ਆਪਣੀ ਕੈਂਪੇਨ ਸਮਾਪਤ ਕਰ ਲਈ ਸੀ। ਤੁਹਾਨੂੰ ਯਾਦ ਹੋਊਗਾ ਵਿਵੇਕ ਰਾਮਾਸਵਾਮੀ ਦਾ ਨਾਮ ਬਹੁਤ ਚਰਚਾ ਦੇ ਵਿੱਚ ਆਇਆ ਸੀ। ਵਿਵੇਕ ਰਾਮਾਸਵਾਮੀ ਐਂਟਰਪ੍ਰੈਨਿਓਰ ਨੇ, ਇੱਕ ਸਾਬਕਾ ਬਾਇਓਟੈਕ ਐਗਜ਼ੀਕਿਊਟਿਵ, ਤੇ ਕਾਫੀ ਬਿਆਨ ਇਹਨਾਂ ਦੇ ਚਰਚਾ ਦੇ ਵਿੱਚ ਆਏ ਸੀ ਤੇ ਜਿਹੜੇ ਡਿਬੇਟ ਹੋਏ ਸੀ ਇਹਨਾਂ ਦੇ ਰਿਪਬਲਿਕਨਸ ਦੇ ਵਿੱਚ, ਉਹਦੇ ਵਿੱਚ ਬਹੁਤ ਅਗਰੈਸਿਵਲੀ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ ਵਿਵੇਕ ਰਾਮਾਸਵਾਮੀ ਨੇ। ਇਹਨਾਂ ਨੇ ਵੀ ਆਪਣੀ ਕੈਂਪੇਨ ਸਸਪੈਂਡ ਕਰ ਲਈ ਸੀ। ਆਇਓਵਾ ਕਾਕਸ ਦੇ ਵਿੱਚ ਚੌਥੇ ਨੰਬਰ ਤੇ ਰਹੇ ਸੀ ਤੇ ਸਿੱਧੀ ਸਪੋਰਟ ਇਹਨਾਂ ਨੇ ਡੋਨਲਡ ਨੂੰ ਡੋਨਲਡ ਟਰੰਪ ਨੂੰ ਦੇ ਦਿੱਤੀ ਸੀ ਤੇ ਅਠੱਤੀ ਸਾਲਾ ਇਹਨਾਂ ਦੀ ਉਮਰ ਤੇ ਕਾਫੀ ਚਰਚਾ ਦੇ ਵਿੱਚ ਸੀ ਜਦੋਂ ਇਹ ਚੋਣ ਲੜ ਰਹੇ ਸੀ।
ਤੁਹਾਨੂੰ ਜਿਹੜੇ ਇੱਕ ਹੋਰ ਨੇ ਇਹਦੇ ਵਿੱਚ ਕ੍ਰਿਸ ਕ੍ਰਿਸਟੀ, ਇਹ ਡ੍ਰੌਪ ਆਊਟ ਹੋਏ ਸੀਗੇ ਜਨਵਰੀ ਦਸ ਨੂੰ, ਜਦੋਂ ਬਹੁਤ ਨੇੜੇ ਇਹਨਾਂ ਦਾ ਸੀਗਾ ਇਹ ਸਾਰਾ ਕੁਝ, ਤੇ ਉਸ ਵੇਲੇ ਵੀ ਇਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਦੇ ਹੱਕ ਦੇ ਵਿੱਚ ਜਿਹੜੇ ਆਪਣਾ ਉਹਨੂੰ ਕਰ ਦਿੱਤਾ ਸੀ, ਬਾਹਰ ਹੋ ਗਿਆ ਸੀ ਇੱਕ ਹਫ਼ਤਾ ਪਹਿਲਾਂ ਆਇਓਵਾ ਕੌਕਸਸ ਤੋਂ। ਇਹਨਾਂ ਨੇ ਵੀ ਮਤਲਬ ਕੈਂਪੇਨ ਦੇ ਵਿੱਚ ਇਹ ਵੀ ਸ਼ਾਮਲ ਹੋਏ ਸੀ। ਡਗ ਬਰਗਮ ਡਗ ਬਰਗਮ ਨਾਰਥ ਡਕੋਟਾ ਦੇ ਗਵਰਨਰ ਨੇ, ਜਿਹੜੇ ਇਸ ਰੇਸ ਦੇ ਵਿੱਚ ਆਏ ਸੀ। ਪਿਛਲੇ ਸਾਲ ਹੀ ਇਹਨਾਂ ਨੇ ਅਨਾਉਂਸ ਕਰ ਦਿੱਤਾ ਸੀ। ਇਹਨਾਂ ਨੇ ਉਸ ਉਦੋਂ ਹੀ ਅਨਾਉਂਸ ਕੀਤਾ ਸੀ, ਉਸ ਦਿਨ ਹੀ ਅਸਲ ਦੇ ਵਿੱਚ ਅਨਾਉਂਸ ਕੀਤਾ ਸੀ ਜਿਸ ਦਿਨ ਜਿਹੜੇ ਸਾਬਕਾ ਵਾਈਸ ਪ੍ਰੈਜ਼ੀਡੈਂਟ ਮਾਈਕ ਪੈਂਸ ਨੇ ਆਪਣੀ ਕੈਂਪੇਨ ਲਾਂਚ ਕੀਤੀ ਸੀ। ਉਦਣ ਹੀ ਇਹਨਾਂ ਨੇ, ਡਗ ਬਰਗਮ ਨੇ ਅਨਾਉਂਸ ਕਰ ਦਿੱਤਾ ਸੀ ਕਿ ਮੈਂ ਵੀ ਇਹਦੇ ਵਿੱਚ ਜਿਹੜਾ ਇਸ ਦੌੜ ਦੇ ਵਿੱਚ ਸ਼ਾਮਲ ਆ ਤੇ ਉਮੀਦਵਾਰ ਬਣਨਾ ਚਾਹੁੰਦਾ। ਨਾਰਥ ਡਕੋਟਾ ਦੇ ਗਵਰਨਰ ਰਹੇ ਆ ਵੀਹ ਸੌ ਸੋਲਾਂ ਤੋਂ ਲੈ ਕੇ ਤੇ ਸਾਬਕਾ ਸਾਫਟਵੇਅਰ ਕੰਪਨੀ ਦੇ ਇੱਕ ਦੇ ਸੀਈਓ ਨੇ। ਉਹਨਾਂ ਦਾ ਇਹਨਾਂ ਦਾ ਵੀ ਨਾਂ ਜਿਹੜਾ ਕਾਫੀ ਉਸ ਵੇਲੇ ਚਰਚਾ ਦੇ ਵਿੱਚ ਆਇਆ ਸੀ, ਪਰ ਬਾਅਦ ਦੇ ਵਿੱਚ ਇਹਨਾਂ ਨੂੰ ਜਿਹੜਾ ਇਹਨਾਂ ਨੇ ਵੀ ਆਪਣੀ ਕੈਂਪੇਨ ਆ ਡ੍ਰੌਪ ਕਰ ਲਈ। ਟਿਮ ਸਕਾਟ ਟਿਮ ਸਕਾਟ ਸੈਨੇਟਰ ਨੇ ਸਾਊਥ ਕੈਰੋਲੀਨਾ ਤੋਂ, ਇਹਨਾਂ ਨੇ ਵੀ ਆਪਣੀ ਇਹ ਅਨਾਉਂਸ ਕੀਤੀ ਸੀ ਤੇ ਬਾਅਦ ਦੇ ਵਿੱਚ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹਦੇ ਵਿੱਚੋਂ ਬਾਹਰ ਹੋ ਗਿਆ ਸੀ, ਡ੍ਰੌਪ ਕਰ ਲਈ ਸੀ। ਰਿਪਬਲਿਕਨ ਕਾਫੀ ਵੱਡਾ ਨਾਂ ਇਹਨਾਂ ਦਾ ਸੀ। ਮਾਈਕ ਪੈਂਸ ਜਿਹੜੇ ਕਿ ਸਾਬਕਾ ਵਾਈਸ ਪ੍ਰੈਜ਼ੀਡੈਂਟ ਰਹੇ ਆ, ਇੰਡੀਆਨਾ ਦੇ ਗਵਰਨਰ ਰਹੇ ਆ, ਉਹਨਾਂ ਨੇ ਆਪਣੀ ਜਿਹੜੀ ਇਹ ਪੇਪਰ ਵਰਕ ਫਾਈਲ ਕੀਤਾ ਸੀਗਾ ਤੇ ਉਹਦੇ ਤੋਂ ਬਾਅਦ ਜਿਹੜੀ ਇਸ ਨੋਮੀਨੇਸ਼ਨ ਦੇ ਲਈ ਕੈਂਪੇਨ ਲਾਂਚ ਕਰ ਲਈ ਸੀ, ਕੈਂਪੇਨ ਵੀਡੀਓ ਵੀ ਲਾਂਚ ਕਰ ਦਿੱਤੀ ਸੀ, ਸਾਰਾ ਕੁਝ ਹੋ ਗਿਆ ਸੀ ਤੇ ਆਇਓਵਾ ਦੇ ਵਿੱਚ ਇਹਨਾਂ ਨੇ ਲਾਂਚ ਕੀਤਾ ਸੀ। ਉਹਦੇ ਤੋਂ ਬਾਅਦ ਇਹ ਵੀ ਜਿਹੜੇ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਸੀ। ਮਾਈਕ ਪੈਂਸ ਦਾ ਨਾਂ ਹਾਲਾਂਕਿ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਦੱਸਿਆ ਜਾ ਰਿਹਾ ਸੀ। ਫਰੈਂਸਿਸ ਸ਼ੋਏਜ਼, ਮਿਆਮੀ ਦੇ ਮੇਅਰ ਫਰੈਂਸਿਸ ਸ਼ੋਏਜ਼, ਇਹਨਾਂ ਨੇ ਵੀ ਪਹਿਲਾਂ ਸ਼ਾਮਲ ਹੋਏ ਸੀ, ਬਾਅਦ ਦੇ ਵਿੱਚ ਬਾਹਰ ਹੋ ਗਏ। Will heard, ਇਹ ਸਾਬਕਾ ਰਿਪਬਲਿਕਨ will heard Texas ਤੋਂ ਆ, ਇਹਨਾਂ ਨੇ ਅਨਾਉਂਸ ਕੀਤਾ ਸੀ ਤੇ ਬਾਅਦ ਦੇ ਵਿੱਚ ਨਿੱਕੀ ਹੇਲੀ ਨੂੰ ਐਂਡੋਰਸ ਕਰਕੇ ਇਹ ਬੈਠ ਗਏ ਸੀ। ਇਹ ਸਾਰੇ ਉਮੀਦਵਾਰ। ਇਸੇ ਤਰ੍ਹਾਂ ਲੈਰੀ ਐਲਡਰ ਦਾ ਇੱਕ ਨਾਮ ਬਹੁਤ ਚਰਚਾ ਦੇ ਵਿੱਚ ਆਇਆ ਸੀ, ਜਿਹੜੇ conservative talk radio host Larry Elder, ਉਹਨਾਂ ਦਾ ਨਾਂ ਚਰਚਾ ਦੇ ਵਿੱਚ ਆਇਆ ਸੀ, ਬਾਅਦ ਦੇ ਵਿੱਚ ਇਹ ਵੀ ਬੈਠ ਗਏ ਸੀ। ਨਿੱਕੀ ਹੇਲੀ ਬਾਰੇ ਅਸੀਂ ਜਾਣਦੇ ਹਾਂ ਕਿ ਅੱਜ ਇਹ ਦੌੜ ਦੇ ਵਿੱਚੋਂ ਬਾਹਰ ਹੋ ਗਏ ਆ ਤੇ ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੀ ਗੱਲਬਾਤ ਰਹਿੰਦੀ ਆ ਤੇ ਕਿਸ ਤਰੀਕੇ ਦੇ ਨਾਲ ਇਹ ਇੱਧਰਲੇ ਪਾਸੇ ਜਾਂਦੇ। ਮਾਈਕ ਪੈਂਪੀਓ ਮਾਈਕ ਪੈਂਪੀਓ ਨੇ ਅਨਾਉਂਸ ਕੀਤੀ ਸੀ ਆਪਣੀ ਜਿਹੜੀ ਇਹ ਤੇ ਉਹ ਵੀ ਬਾਅਦ ਦੇ ਵਿੱਚ ਡ੍ਰੌਪ ਕਰ ਗਿਆ ਸੀ। ਕ੍ਰਿਸ ਸਨੋਨੂ ਗਵਰਨਰ ਨਿਊ ਹੈਂਪਸ਼ਾਇਰ ਦੇ, ਇਹਨਾਂ ਨੇ ਵੀ ਅਨਾਉਂਸ ਕੀਤੀ ਸੀ ਪਿਛਲੇ ਸਾਲ ਕਿ ਮੈਂ ਨੋਮੀਨੇਸ਼ਨ ਲੜਨੀ ਹੈ, ਬਾਅਦ ਦੇ ਵਿੱਚ ਇਹ ਵੀ ਉਹਦੇ ਵਿੱਚੋਂ ਬਾਹਰ ਹੋ ਗਏ ਸੀ। ਹੁਣ ਜਿਹੜੀ ਮੋਟੀ-ਮੋਟੀ ਗੱਲ ਤੇ ਇਹ ਆ ਵੀ ਇਹ ਲਗਭਗ ਤੈਅ ਆ ਇਹਨਾਂ ਦਾ, ਹਾਲਾਂਕਿ ਉਹ ਪ੍ਰੋਸੈਸ ਪੂਰਾ ਹੋਣਾ ਆ। ਜਿਹੜੀਆਂ ਜਿਹੜੀਆਂ ਬਾਕੀ ਸਟੇਟਾਂ ਆ, ਉਹਨਾਂ ਸਾਰਿਆਂ ਦੇ ਵਿੱਚ ਇਹ ਪ੍ਰੋਸੈਸ ਪੂਰਾ ਹੋਊਗਾ ਪ੍ਰਾਇਮਰੀਜ਼ ਦਾ। ਉਹਦੇ ਤੋਂ ਬਾਅਦ ਫਿਰ ਜਾ ਕੇ ਕਿਤੇ ਜਿਹੜੇ ਡੈਲੀਗੇਟਸ ਚੁਣੇ ਜਾਣਗੇ ਤੇ ਡੈਲੀਗੇਟ ਆਖਰ ਦੇ ਵਿੱਚ ਜਾ ਕੇ ਫਿਰ ਫੈਸਲਾ ਕਰਨਗੇ ਵੀ ਅਸੀਂ ਕਿੱਧਰਲੇ ਪਾਸੇ ਜਾਣਾ ਆ। ਤੇ ਵੈਸੇ ਜਿਹੜੇ ਲਗਭਗ ਤੈਅ ਆ, ਜੋ ਬਾਈਡਨ ਡੈਮੋਕ੍ਰੈਟਸ ਵੱਲੋਂ ਤੇ ਜਿਹੜੇ ਡੋਨਲਡ ਟਰੰਪ ਨੇ ਰਿਪਬਲਿਕਨ ਵੱਲੋਂ ਰਾਸ਼ਟਰਪਤੀ ਦੇ ਉਮੀਦਵਾਰ ਹੋਣਗੇ। ਅਗਲੀ ਗੱਲਬਾਤ ਦੋਸਤੋ ਕੋਸਟਲ ਸਿਟੀਜ਼ ਬਾਰੇ ਆ। ਜਿਹੜੇ ਕੋਸਟਲ ਸਿਟੀਜ਼ ਨੇ, ਉਹ ਦੱਸਿਆ ਜਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਵੇਲੇ ਥੱਲੇ ਨੂੰ ਜਾ ਰਹੇ ਆ। ਹੁਣ ਮੌਸਮ ਬਦਲ ਰਿਹਾ, ਇਹਦੇ ਕਰਕੇ ਗਰਮੀ ਪੈ ਰਹੀ, ਗਰਮੀ ਪੈ ਰਹੀ ਪਹਾੜਾਂ 'ਚ ਬਰਫ਼ ਪਿਘਲ ਰਹੀ ਹੈ, ਪਹਾੜਾਂ 'ਚ ਬਰਫ਼ ਪਿਘਲ ਰਿਹਾ ਜੀ, ਦਰਿਆਵਾਂ 'ਚ ਪਾਣੀ ਜ਼ਿਆਦਾ ਆ ਰਿਹਾ, ਦਰਿਆਵਾਂ 'ਚ ਜ਼ਿਆਦਾ ਪਾਣੀ ਆਉਣ ਦੇ ਨਾਲ ਸਮੁੰਦਰ ਦਾ ਲੈਵਲ ਉੱਚਾ ਹੋ ਰਿਹਾ। ਹੁਣ ਜਦੋਂ ਸਮੁੰਦਰ ਦਾ ਲੈਵਲ ਉੱਚਾ ਹੋ ਰਿਹਾ ਤਾਂ ਕੁਦਰਤੀ ਆ ਕਿ ਨੇੜੇ ਦੇ ਸ਼ਹਿਰ ਜਿਹੜੇ ਕੰਢਿਆਂ ਦੇ ਉੱਤੇ ਉਹਨਾਂ ਨੂੰ ਖਤਰਾ ਆ। ਉਹਨਾਂ ਨੂੰ ਖਤਰਾ ਦੁੱਗਣਾ ਉਸ ਵੇਲੇ ਹੋ ਜਾਂਦਾ ਜਦੋਂ ਰਿਪੋਰਟ ਰਿਪੋਰਟ ਇਹ ਆਉਂਦੀ ਆ ਕਿ ਉਹ ਥੱਲੇ ਨੂੰ ਜਾ ਰਹੇ ਆ, ਉਹ ਸਿੰਕ ਕਰ ਰਹੇ ਆ ਜਾਂ ਧਰਤੀ ਦੇ ਵਿੱਚ ਧੱਸ ਰਹੇ ਆ। ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀ ਵਾਲੀ ਗੱਲ ਆ, ਪਰ ਇਹ ਜਿਹੜੀ ਇੱਕ ਨਵੀਂ ਖੋਜ ਆ, ਜਿਹੜੀ ਰਿਸਰਚ ਆ, ਉਹ ਦੱਸਦੀ ਆ ਕਿ ਬੱਤੀ ਸ਼ਹਿਰ ਨੇ ਕੋਸਟਲ ਸਿਟੀਜ਼ ਯੂਨਾਈਟਿਡ ਸਟੇਟਸ ਦੇ ਵਿੱਚ ਜਿਹੜੇ ਸਿੰਕ ਕਰ ਰਹੇ ਆ ਗਰਾਊਂਡ ਦੇ ਵਿੱਚ। ਇਸ ਪ੍ਰੋਸੈਸ ਨੂੰ ਸਬਸਿਡਿੰਗ ਕਿਹਾ ਜਾ ਰਿਹਾ ਹੈ। ਔਰ ਇੱਥੇ ਵੱਡਾ ਮਸਲਾ ਇਹ ਹੈ ਕਿ ਫਲੱਡਿੰਗ ਦਾ ਰਿਸਕ ਬਹੁਤ ਹੋ ਗਿਆ। ਜਿਹੜੇ ਸਿੰਕ ਕਰ ਰਹੇ ਆ ਲੈਂਡ, ਉਹਦੇ ਨਾਲ ਜਿਹੜਾ ਫਲੱਡਿੰਗ ਦਾ ਰਿਸਕ ਵੱਧ ਰਿਹਾ ਆ, ਸਪੈਸ਼ਲੀ ਜਦੋਂ ਇਹਨਾਂ ਨੂੰ ਜਿਹੜਾ ਸੀ ਲੈਵਲ ਜਿਹੜਾ ਵੱਧ ਰਿਹਾ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਕਲਾਈਮੇਟ ਚੇਂਜ ਦੇ ਨਾਲ। ਵੱਡੇ ਸ਼ਹਿਰ ਜਿਵੇਂ ਬੋਸਟਨ, ਨਿਊ ਔਰਲੀਅਨਸ, ਸੈਨ ਫਰਾਂਸਿਸਕੋ, ਇਹ ਉਹਨਾਂ ਜਿਹੜੇ ਜਿੱਥੇ ਫਲੱਡਿੰਗ ਦਾ ਰਿਸਕ ਵੱਧ ਰਿਹਾ ਔਰ ਵੀਹ ਸੌ ਪੰਜਾਹ ਤੱਕ ਕਹਿੰਦੇ ਕਿ ਬਹੁਤ ਜ਼ਿਆਦਾ ਰਿਸਕ ਦੇ ਵਿੱਚ ਆ ਜਾਣਗੇ ਸ਼ਹਿਰ, ਉਹ ਖਾਸ ਤੌਰ ਦੇ ਉੱਤੇ ਚਰਚਾ ਦੇ ਵਿੱਚ ਨੇ। ਹੁਣ ਪਾਪੂਲੇਸ਼ਨ ਤੇ ਪ੍ਰਾਪਰਟੀ ਦੋਵਾਂ ਦਾ ਨੁਕਸਾਨ ਹੋਊਗਾ। ਜਿਹੜਾ ਦੋ ਲੱਖ ਤਿਹੱਤਰ ਹਜ਼ਾਰ ਲੋਕ ਤੇ ਇੱਕ ਲੱਖ ਇਕਹੱਤਰ ਹਜ਼ਾਰ ਜਿਹੜੀਆਂ ਪ੍ਰਾਪਰਟੀਆਂ ਨੇ ਕੋਸਟਲ ਏਰੀਆਜ਼ ਦੇ ਵਿੱਚ, ਉਹਨਾਂ ਦੇ ਉੱਤੇ ਇੰਪੈਕਟ ਹੋ ਸਕਦਾ ਫਲੱਡਿੰਗ ਦਾ। ਸਵਾਲ ਇਹ ਪੈਦਾ ਹੁੰਦਾ ਕਿ ਇਹਦੇ ਕਾਰਨ ਕੀ ਆ? ਕਾਰਨ ਹਾਲਾਂਕਿ ਪੂਰੇ ਤਰ੍ਹਾਂ ਤਾਂ ਨਹੀਂ ਸਮਝ ਆਇਆ ਵੀ ਸ਼ਹਿਰ ਦਾ ਸ਼ਹਿਰ ਧਰਤੀ ਦੇ ਵਿੱਚ ਕਿੱਦਾਂ ਧੱਸ ਸਕਦਾ। ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਗਰਾਊਂਡ ਵਾਟਰ ਆ ਇਹਨੂੰ ਬਾਹਰ ਕੱਢਿਆ ਜਾ ਰਿਹਾ, ਐਕਸਟ੍ਰੈਕਟ ਕੀਤਾ ਜਾ ਰਿਹਾ, ਤੇ ਉਹਦੇ ਨਾਲ ਹੋਰ ਕੀ ਰਿਹਾ ਕਿ ਜਿਹੜੀ ਕੰਪੈਕਟੇਸ਼ਨ ਹੋ ਰਹੀ ਆ ਸੈਡੀਮੈਂਟਸ ਦੀ, ਜਾਂ ਦੂਜੇ ਤਰੀਕੇ ਨਾਲ ਇਹ ਕਹਿ ਲਓ ਕਿ ਧਰਤੀ ਦੇ ਥੱਲਿਓਂ ਪਾਣੀ ਬਾਹਰ ਕੱਢਿਆ ਜਾ ਰਿਹਾ, ਪਾਣੀ ਨਿਕਲ ਕੇ ਤੇ ਉਹ ਸਾਰਾ ਹੇਠਲਾ ਸਟਰਕਚਰ ਹਿੱਲ ਰਿਹਾ ਤੇ ਸ਼ਹਿਰ ਜਿਹੜਾ ਉਹ ਥੱਲੇ ਨੂੰ ਜਾ ਰਿਹਾ। ਇਹ ਨਹੀਂ ਕਿ ਉਹ ਫੁੱਟਾਂ ਦੇ ਫੁੱਟ ਸ਼ਹਿਰ ਥੱਲੇ ਨੂੰ ਧਰਤੀ 'ਚ ਧੱਸ ਰਿਹਾ, ਪਰ ਕੁਛ ਨਾ ਕੁਛ ਜਾ ਰਹੇ ਆ। ਤੇ ਇਹ ਹੁਣ ਕਿਆ ਸਾਇੰਟਿਸਟ ਇਹ ਕਹਿੰਦੇ ਆ ਕਿ ਇਸ ਰਿਸਕ ਨੂੰ ਅੰਡਰ ਐਸਟੀਮੇਟ ਕੀਤਾ ਜਾ ਰਿਹਾ, ਜਿਹੜਾ ਇਸ ਵੇਲੇ ਫਲੱਡਿੰਗ ਮਾਡਲ ਆ ਉਹਨੂੰ ਅੰਡਰ ਐਸਟੀਮੇਟ ਕੀਤਾ ਜਾ ਰਿਹਾ ਰਿਸਕ ਦੇ ਉੱਤੇ, ਕਿਉਂਕਿ ਇਹਨੂੰ ਇੱਦਾਂ ਨਹੀਂ ਸਮਝਿਆ ਜਾ ਰਿਹਾ ਕਿ ਕਿੰਨਾ ਜਲਦੀ ਇਹ ਜਿਹੜੀ ਲੈਂਡ ਆ ਇਹਨੇ ਸਿੰਕ ਕਰ ਜਾਣਾ ਇਹਦੇ ਵਿੱਚ।
ਇਹਦਾ ਰੋਲ ਬਹੁਤ ਵੱਡਾ ਆ ਜਿਹੜੇ ਹੜ੍ਹਾਂ ਦੇ ਵਿੱਚ। ਹੁਣ ਇਹਦਾ ਪਾਪੂਲੇਸ਼ਨ ਦੇ ਉੱਤੇ ਇੰਪੈਕਟ ਪੈ ਰਿਹਾ, ਜਿਹੜੇ ਖਾਸ ਕਰ ਕੋਸਟਲ ਪਾਪੂਲੇਸ਼ਨ ਆ, ਸਪੈਸ਼ਲੀ ਜਿਹੜੀਆਂ ਡਿਸਐਡਵਾਂਟੇਜਸ ਕਮਿਊਨਿਟੀਜ਼ ਨੇ, ਉਹਨਾਂ ਨੂੰ ਬਹੁਤ ਵੱਡੇ ਚੈਲੰਜ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣਾ ਕਰਨਾ ਪੈ ਸਕਦਾ। ਹੁਣ ਮਿਆਮੀ ਆ, ਮਿਆਮੀ ਦੇ ਵਿੱਚ ਆਲਰੇਡੀ ਜਿਹੜਾ ਸਨੀ ਡੇ ਫਲੱਡਿੰਗ ਹੈ ਤੇ ਇੱਕ ਲੱਖ ਬਾਈ ਹਜ਼ਾਰ ਦੇ ਕਰੀਬ ਲੋਕ ਤੇ ਇਕਿਆਸੀ ਹਜ਼ਾਰ ਦੇ ਕਰੀਬ ਪ੍ਰਾਪਰਟੀ ਜਿਹੜੀਆਂ ਉਹ ਵੀਹ ਸੌ ਪੰਜਾਹ ਤੱਕ ਉਹ ਕਹਿੰਦੇ ਹੜ੍ਹਾਂ ਦੇ ਰਿਸਕ ਦੇ ਉੱਤੇ ਹੋ ਸਕਦੀਆਂ। ਹੁਣ ਇਹਦਾ ਵਿਗਿਆਨੀ ਇਹ ਕਹਿੰਦੇ ਕਿ ਇਹਦੀਆਂ ਸਟ੍ਰੈਟਜੀਜ਼ ਕੀ ਆ, ਜਿਹਦਾ ਹੱਲ ਕੀ ਹੋ ਸਕਦਾ। ਜਿੱਦਾਂ ਇੱਕ ਤੇ ਉਹ ਕਹਿੰਦੇ ਸੀ ਵਾਲ ਇੰਸਟਾਲ ਕੀਤੀ ਜਾ ਸਕਦੀ ਹੈ, ਦੂਜਾ ਪ੍ਰਾਪਰਟੀਜ਼ ਨੂੰ ਫਲੱਡ ਲੈਵਲ ਤੋਂ ਉੱਤੇ ਚੁੱਕਿਆ ਜਾ ਸਕਦਾ ਵੀ ਉੱਥੇ ਪਾਣੀ ਕਿਉਂਕਿ ਨੀਵੇਂ ਥਾਂ ਦੇ ਉੱਤੇ ਆਉਣਾ, ਉਹਨਾਂ ਦਾ ਲੈਵਲ ਥੋੜ੍ਹਾ ਜਿਹਾ ਚੱਕ ਦਿੱਤਾ ਜਾਵੇ ਤਾਂ ਇਸੇ ਤਰੀਕੇ ਦੇ ਨਾਲ ਜਿਹੜਾ ਗਰਾਊਂਡ ਵਾਟਰ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰਿਪਲੈਨਿਸ਼ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ ਵੀ ਇਹਨੂੰ ਰਿਪਲੈਨਿਸ਼ ਕਰ ਲਿਆ ਜਾਵੇ, ਇਹਦੇ ਨਾਲ ਕੋਈ ਨਾ ਕੋਈ ਹੱਲ ਹੋ ਸਕਦਾ। ਜਿਹੜੀਆਂ ਗੱਲਾਂ ਪਹਿਲਾਂ ਕਦੇ ਨਹੀਂ ਸੀ ਸੁਣੀਆਂ ਉਹ ਗੱਲਾਂ ਇਸ ਵੇਲੇ ਵਾਪਰ ਰਹੀਆਂ ਨੇ। ਕਦੇ ਕਿਸੇ ਨੇ ਸੀ ਸੁਣਿਆ ਕਿ ਸ਼ਹਿਰ ਜਿਹੜੇ ਆ ਉਹ ਥੱਲੇ ਨੂੰ ਜਾ ਰਿਹਾ, ਪਰ ਫਿਰ ਵੀ ਇਹ ਘਟਨਾਵਾਂ ਅੱਜ ਕੱਲ੍ਹ ਵਾਪਰ ਰਹੀਆਂ। ਅਗਲੀ ਗੱਲਬਾਤ ਇੱਕ ਬਹੁਤ ਪੁਰਾਣੇ ਕੇਸ ਬਾਰੇ। ਇੱਕ ਵਿਅਕਤੀ ਨੂੰ ਅਰੈਸਟ ਕੀਤਾ ਇਹਨਾਂ ਨੇ ਤੇ ਇਸ ਵਿਅਕਤੀ ਦਾ ਸੰਬੰਧ ਇੱਕ ਕਤਲ ਨਾਲ ਦੱਸਿਆ ਜਾ ਰਿਹਾ। ਕਤਲ ਇਹਨੇ ਕੀਤਾ। ਕਤਲ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ। ਛਿਆਸੀ ਦੇ ਵਿੱਚ ਵਰਜੀਨੀਆ ਦੀ ਇੱਕ ਔਰਤ, ਉਹਦਾ ਨਾਂ ਜੈਕਲੀਨ ਲਾਰਡ ਦੱਸਿਆ ਜਾ ਰਿਹਾ। ਜੈਕਲੀਨ ਲਾਰਡ ਦਾ ਉੱਨੀ ਸੌ ਛਿਆਸੀ ਨੂੰ ਕਤਲ ਹੋਇਆ ਸੀ ਤੇ ਉਸ ਸਬੰਧ ਦੇ ਵਿੱਚ ਹੁਣ ਵੀਹ ਸੌ ਚੌਵੀ ਦੇ ਵਿੱਚ ਜਾ ਕੇ ਗ੍ਰਿਫਤਾਰੀ ਕੀਤੀ ਗਈ ਹੈ। ਹੋਇਆ ਇਹ ਸੀ ਕਿ ਲਾਰਡ, ਜਿਹਦੀ ਉਮਰ ਉਸ ਵੇਲੇ ਬੱਤੀ ਸਾਲ ਸੀ, ਇਹਨੂੰ ਆਖਰੀ ਵਾਰ ਆਪਣੇ ਵਰਕ ਪਲੇਸ ਦੇ ਉੱਤੇ ਦੇਖਿਆ ਸੀ ਮਾਊਂਟ ਵਰਨਨ ਰਿਐਲਿਟੀ ਦੇ ਵਿੱਚ ਤੇ ਚੌਦਾਂ ਨਵੰਬਰ ਉੱਨੀ ਸੌ ਛਿਆਸੀ ਦੀ ਰਾਤ ਨੂੰ। ਉਸ ਤੋਂ ਬਾਅਦ ਇਹ ਹੋਇਆ ਸੀ ਕਿ ਅਗਲੇ ਸਵੇਰ ਨੂੰ ਕੁਝ ਐਵੀਡੈਂਸ ਉੱਥੋਂ ਮਿਲੇ ਸੀ ਜਿਹੜੇ ਦੱਸਦੇ ਸੀ ਕਿ ਕੁਝ ਇੱਥੇ ਵਾਇਲੈਂਟ ਸਟਰਗਲ ਹੋਈ ਆ ਔਰ ਰਿਐਲਿਟੀ ਆਫਿਸ ਦੇ ਵਿੱਚ ਤੇ ਕੁਛ ਨਾ ਕੁਛ ਉੱਥੇ ਮਤਲਬ ਇੰਡੀਕੇਸ਼ਨ ਸੀਗੀ ਵੀ ਇੱਥੇ ਕੋਈ ਜੁਰਮ ਹੋਇਆ, ਕੋਈ ਮਾੜੀ ਘਟਨਾ ਵਾਪਰੀ ਆ। ਤੇ ਉਹਦੇ ਤੋਂ ਬਾਅਦ ਹੀ ਇੱਕ ਦਿਨ ਛੱਡ ਕੇ ਨਵੰਬਰ ਸੋਲਾਂ ਨੂੰ ਉੱਨੀ ਸੌ ਛਿਆਸੀ ਨੂੰ ਲਾਰਡ ਦੀ ਜਿਹੜੀ ਬਾਡੀ ਸੀਗੀ ਉਹ ਡਿਸਕਵਰ ਕੀਤੀ ਗਈ ਵੁੱਡਡ ਏਰੀਆ ਤੋਂ, ਜਿਹੜੀ ਇੱਕ ਬਹੁਤ ਇੱਕ ਮਤਲਬ ਪੁਰਾਣਾ ਕਾਰਪਟ ਸਿੱਟਿਆ ਸੀ, ਉਹਦੇ ਥੱਲੇ ਉਹਦੀ ਲਾਸ਼ ਪਈ ਸੀ। ਇੱਕ ਮਹੀਨੇ ਬਾਅਦ ਉਹਦੀ ਕਾਰ ਲੱਭੀ ਸੀ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜੀ ਕੁਛ ਥਾਂ ਦੇ ਉੱਤੇ ਇੱਕ ਜਿਹੜੀ ਫੇਅਰਫੈਕਸ ਕਾਉਂਟੀ ਦੇ ਵਿੱਚੋਂ, ਤੇ ਫਿਰ ਉੱਥੇ ਡੀਐਨਏ ਐਵੀਡੈਂਸਸ ਕੁਛ ਕਲੈਕਟ ਕੀਤੇ ਸੀ ਉਸ ਵੇਲੇ ਉਹਨਾਂ ਨੇ, ਤੇ ਉਸ ਡੀਐਨਏ ਨੂੰ ਹੁਣ ਇੱਕ ਹੋਰ ਵਿਅਕਤੀ ਦੇ ਨਾਲ ਲਿੰਕ ਕਰਕੇ ਤੇ ਇਹ ਲੱਭਿਆ ਜਾ ਰਿਹਾ। ਬਾਅਦ ਦੇ ਵਿੱਚ ਦਸੰਬਰ ਵੀਹ ਸੌ ਤੇਈ ਦੇ ਵਿੱਚ ਜਿਹੜਾ ਡੀਐਨਏ ਐਵੀਡੈਂਸ ਸੀਗਾ, ਇਹਨੂੰ ਲਾਰਡ ਦੇ ਮਰਡਰ ਦਾ ਨਾਲ ਇੱਕ ਹੋਰ ਜਿਹੜਾ ਅਨਸੋਲਵਡ ਕੇਸ ਸੀਗਾ, ਜਿਹੜਾ ਉੱਨੀ ਸੌ ਉਣਾਨਵੇਂ ਦੇ ਵਿੱਚ ਇੱਕ ਮਰਡਰ ਹੋਇਆ ਸੀ ਅਠਾਰਾਂ ਸਾਲਾ ਵਿਅਕਤੀ ਐਮੀ ਬੇਕਰ ਦਾ, ਉਹਦੇ ਨਾਲ ਜੋੜ ਕੇ ਦੇਖਿਆ ਗਿਆ। ਤੇ ਜਿਹੜਾ ਸਸਪੈਕਟ ਆ ਉਹ ਸਟੈਫਰਡ ਕਾਉਂਟੀ ਦੇ ਸ਼ੈਰਿਫਸ ਨੇ ਜਿਹਨੂੰ ਆਇਡੈਂਟੀਫਾਈ ਕੀਤਾ ਆ ਤੇ ਉਹਦਾ ਨਾਂ ਇਹਨਾਂ ਨੇ ਦੱਸਿਆ ਕਿ ਅਲੌਰੀ ਹੈਰੀਸਨ ਉਹਦਾ ਨਾਂ ਆ, ਇਹ ਸਟੈਫਰਡ ਕਾਉਂਟੀ ਦਾ ਰਹਿਣ ਵਾਲਾ ਆ। ਇਹਦੇ ਡੀਐਨਏ ਨੂੰ ਉਹਦੇ ਨਾਲ ਮੈਚ ਕਰਕੇ ਇਹਨਾਂ ਨੇ ਹੁਣ ਉਹ ਸਾਰਾ ਹਿਸਾਬ ਕਿਤਾਬ ਲਾ ਕੇ ਦੱਸਿਆ ਤੇ ਪੈਂਹਠ ਸਾਲ ਦੀ ਉਮਰ ਆ ਇਸ ਵੇਲੇ। ਇਹਨੂੰ ਅਰੈਸਟ ਕਰ ਲਿਆ ਇਹਨਾਂ ਨੇ ਆਹ ਥੋੜ੍ਹੇ ਦਿਨ ਪਹਿਲਾਂ ਹੀ, ਤੇ ਉਹਦਾ ਡੀਐਨਏ ਜਿਹੜਾ ਆ ਇੱਕ ਵੱਡਾ ਐਵੀਡੈਂਸ ਆ ਜਿਹੜਾ ਉਹਦੇ ਨਾਲ ਮੈਚ ਕਰ ਗਿਆ ਆ। ਹੁਣ ਉਹਦੇ ਤੋਂ ਅੱਗੇ ਜਿਹੜੀਆਂ ਲੀਗਲ ਪ੍ਰੋਸੀਡਿੰਗਸ ਆ ਇਸ ਤਰੀਕੇ ਦੇ ਨਾਲ ਹੋਣਗੀਆਂ ਤੇ ਆਉਣ ਵਾਲੀ ਕਾਰਵਾਈ ਹੋਊਗੀ। ਸੋ ਇੱਕ ਇਹ ਸਾਰਾ ਕੁਝ ਇਸ ਗੱਲ ਦਾ ਵੀ ਜਿਹੜਾ ਸਬੂਤ ਆ ਕਿ ਜਿਹੜਾ ਇਹ ਜਦੋਂ ਇੱਕ ਉਹਦੇ ਪਿੱਛੇ ਪੈਂਦੇ ਆ ਜਾਂ ਕਿਸੇ ਕੇਸ ਨੂੰ ਕੱਢਣਾ ਹੁੰਦਾ ਤਾਂ ਉਹਦੇ ਵਿੱਚ ਇਹ ਵਾਹ ਲੱਗਦੀ ਨੂੰ ਆਖਰ ਤੱਕ ਉਹਦੇ ਪਿੱਛੇ ਜਾਂਦੇ ਆ, ਤੇ ਭਾਵੇਂ ਫਿਰ ਉੱਨੀ ਸੌ ਛਿਆਸੀ ਦਾ ਕੇਸ ਹੋਵੇ, ਉਹਨੂੰ ਵੀਹ ਸੌ ਚੌਵੀ ਦੇ ਵਿੱਚ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੱਢ ਲਿਆ ਜਾਂਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।